ਅੱਜ ਦੀ ਵੀਡੀਓ ਦੇ ਵਿੱਚ ਕੁਝ ਕਾਰਨਾਂ ਦਾ ਜ਼ਿਕਰ ਕਰਾਂਗੇ ਤੇ ਨਾਲ ਦੀ ਨਾਲ ਥੋੜ੍ਹੇ ਜਿਹੇ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਨੂੰ ਅਵੋਇਡ ਕਰਕੇ, ਜਿਨ੍ਹਾਂ ਨੂੰ ਨਾ ਵਰਤ ਕੇ ਤੁਸੀਂ ਇਹ ਕਰਜ਼ੇ ਦੇ ਜਾਲ ਤੋਂ ਮੁਕਤ ਹੋ ਸਕਦੇ ਹੋ, ਵੀ ਕਰਜ਼ਾ ਚੜ੍ਹੇ ਹੀ ਨਾ। ਇਹਦੇ ਲਈ ਦੋ ਤਰ੍ਹਾਂ ਦੇ ਕਾਰਨ ਹੁੰਦੇ ਨੇ। ਕੁਝ ਬਾਹਰੀ ਕਾਰਨ, ਜਿਨ੍ਹਾਂ ਨੂੰ ਆਪਾਂ ਐਕਸਟਰਨਲ ਫੈਕਟਰ ਕਹਿ ਦਿੰਦੇ ਹਾਂ, ਕੁਝ ਹੁੰਦੇ ਨੇ ਅੰਦਰੂਨੀ ਕਾਰਨ, ਜਿਹੜੇ ਇੰਟਰਨਲ ਫੈਕਟਰ ਹੁੰਦੇ। ਇੰਟਰਨਲ ਫੈਕਟਰ ਨੇ ਜਿਹੜੇ ਅੰਦਰੂਨੀ ਕਾਰਨ, ਉਹ ਕਹਿ ਲਓ ਕਿ ਨੱਬੇ ਪਚਾਨਵੇਂ ਪਰਸੈਂਟ ਸਾਡੇ ਹੱਥ 'ਚ ਹੁੰਦੇ ਨੇ, ਅਸੀਂ ਉਹਨਾਂ ਤੇ ਜ਼ਿਆਦਾ ਕੰਮ ਕਰਨਾ ਹੈ। ਜਿਹੜੇ ਬਾਹਰੀ ਕਾਰਨ ਨੇ ਕਿ ਸਰਕਾਰ ਵੱਲੋਂ ਕੋਈ ਨਵਾਂ ਟੈਕਸ ਲੱਗ ਗਿਆ, ਚੀਜ਼ਾਂ ਦੇ ਰੇਟ ਵੱਧ ਗਏ, ਜਾਂ ਬਾਹਰੀ ਐਸੀ ਪੋਲੀਟੀਕਲ ਕੋਈ ਤਾਕਤਾਂ ਜਿਨ੍ਹਾਂ ਕਰਕੇ ਸਾਡਾ ਜੋ ਕਹਿ ਲਓ ਕਿ ਬਾਜ਼ਾਰੀਕਰਨ ਹੈ, ਜੋ ਮੰਡੀਕਰਨ ਹੈ, ਉਹ ਸਾਰਾ ਕੁਝ ਤਬਦੀਲ ਹੋ ਜਾਂਦਾ, ਬਦਲ ਜਾਂਦਾ, ਤੇ ਉਹਦੇ ਤੇ ਸਿੱਧਾ ਸਿੱਧਾ ਅਸੀਂ ਕੋਈ ਆਪਣਾ ਅਸਰ ਨਹੀਂ ਵਿਖਾ ਸਕਦੇ। ਅਸੀਂ ਉਹਦੇ ਹੇਠ ਦੱਬੇ ਜਾਂਦੇ ਹਾਂ ਕਿ ਚੀਜ਼ਾਂ ਮਹਿੰਗੀਆਂ ਹੋ ਗਈਆਂ ਤੇ ਅਸੀਂ ਕੀ ਕਰ ਸਕਦੇ ਹਾਂ। ਲੇਕਿਨ ਉਹਨਾਂ ਕਾਰਨਾਂ ਨੂੰ ਛੱਡ ਕੇ ਅਗਰ ਆਪਾਂ ਅੰਦਰੂਨੀ ਕਾਰਨਾਂ ਤੇ ਕੰਮ ਕਰ ਲਈਏ ਤੇ ਕਰਜ਼ੇ ਤੋਂ ਆਪਾਂ ਨਿਜਾਤ ਪਾ ਸਕਨੇ ਹਾਂ। ਇਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਮੈਂਟਲੀ ਸਟਰੋਂਗ ਹੋਣਾ ਪੈਣਾ ਤੇ ਇੱਕ ਸਮਾਜ ਦੀ ਓਵਰਆਲ ਬੇਪਰਵਾਹੀ ਹੈ ਨਾ ਜਿਹੜੀ, ਜਾਂ ਰਿਸ਼ਤੇਦਾਰਾਂ ਦੀ, ਜਾਂ ਜਿਹੜੀ ਵੀ ਸੁਸਾਇਟੀ ਦਾ ਇੱਕ ਸਟੇਟਸ ਦਾ ਹੁੰਦਾ ਨਾ, ਉਹ ਉਸ ਨੂੰ ਦਿਮਾਗ ਚੋਂ ਕੱਢਣਾ ਪੈਣਾ, ਥੋੜ੍ਹੇ ਪ੍ਰੈਕਟੀਕਲ ਹੋਣਾ ਪੈਣਾ, ਇਮੋਸ਼ਨਲ ਫੈਸਲੇ ਨਹੀਂ ਲੈਣੇ ਆਪਾਂ।